ਪੰਜਾਬ ਦੇ ਨਾਲ ਬਹੁਤ ਗ੍ਰੋਸ ਡਿਸਕ੍ਰਿਮੀਨੇਸ਼ਨ ਹੋਈ ਜੀ, ਔਰ ਅੱਜ ਦੀ ਨਹੀਂ ਹੋ ਰਹੀ, ਜਦ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਚੱਲਦੀ ਆ ਰਹੀ ਹੈ। It is a discrimination planned by a deep state of this country. ਜਿਹੜਾ ਵੀ ਉੱਥੇ ਰਾਜ ਕਰੂਗਾ, ਇੱਕ deepstate ਆ, ਉਹ ਇਕੱਲੇ ਪੰਜਾਬ ਨੂੰ ਨਹੀਂ, ਉਹ ਜੰਮੂ ਕਸ਼ਮੀਰ ਨੂੰ, ਜਿਹੜੀਆਂ ਘੱਟ ਗਿਣਤੀ ਦੀਆਂ ਸਟੇਟਸ ਨੇ, ਕੇਰਲਾ, South India and also states of North East including Manipur, ਜੋ ਕੁਝ ਉੱਥੇ ਹੋਇਆ ਹੁਣੇ ਤਾਜ਼ਾ, ਉਹ ਐਕਸ਼ਨ ਸਾਰੇ deepstate ਦੇ ਨੇ। ਉਹਨਾਂ ਨੇ ਹੁਣੇ ਤਾਜ਼ਾ ਹੋਮ ਮਿਨਿਸਟਰ ਨੇ ਉੱਥੇ ਪਾਰਲੀਮੈਂਟ 'ਚ ਕਿਹਾ ਕਿ ਸਾਡੀ ਸਰਕਾਰ ਨਹੀਂ ਉੱਥੇ ਪੰਜਾਬ, ਲੇਕਿਨ ਅਸੀਂ ਜਿਹੜੇ ਕੋਈ ਗੱਲ ਕਰਦੇ ਨੇ, ਅਸੀਂ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਸਕਦੇ ਹਾਂ। That is the deep state. ਦੁਨੀਆ ਦੇ ਵਿੱਚ ਇਸ ਵਕਤ ਆਪਣੇ ਦੇਸ਼ ਦਾ ਅਠਾਰਾਂ ਪਰਸੈਂਟ ਆਬਾਦੀ ਆ ਸਾਰੇ ਵਿਸ਼ਵ, ਅਠਾਰਾਂ ਪਰਸੈਂਟ ਦੇ ਹਿਸਾਬ ਨਾਲ ਸਾਡੇ ਕੋਲ ਪਾਣੀ ਨਹੀਂਗਾ, ਸਾਡੇ ਦੇਸ਼ ਕੋਲ ਹੀ ਹੈ ਨਹੀਂਗਾ। ਔਰ ਸਾਡੇ ਕੋਲ ਜਿਹੜਾ ਪੋਰਟੇਬਲ ਫਰੈਸ਼ ਵਾਟਰ ਹੈਗਾ ਪੀਣ ਵਾਲਾ ਤੇ ਖੇਤੀ ਵਾਲਾ, ਉਹ ਸਿਰਫ ਚਾਰ ਪਰਸੈਂਟ। ਸੋ ਪਾਣੀ ਦੀ ਕਿੱਲਤ ਸਾਰੇ ਦੇਸ਼ ਵਿੱਚ ਪਹਿਲਾਂ ਹੀ ਹੈਗੀ ਆ। ਚਿੱਠੀਆਂ ਲਿਖੀਆਂ ਨੇ ਕਾਫੀ ਨਹੀਂ ਸੀ ਸਰ। ਤਿੰਨ ਸਾਲ ਤੋਂ ਅਗਰ ਇਸ ਮਸਲੇ ਨੂੰ ਅਸੀਂ ਹਾਈ ਕੋਰਟ ਲੈ ਜਾਂਦੇ, ਅਗਰ ਇਸ ਹਾਈ ਕੋਰਟ ਨਾ ਮੰਨਦਾ, ਅਸੀਂ ਇਸੇ ਨੂੰ ਚੈਲੰਜ ਕਰਕੇ ਸੁਪਰੀਮ ਕੋਰਟ ਲੈ ਜਾਂਦੇ, ਤਾਂ ਸਾਡਾ ਲੀਗਲ ਲੈਜਿਟੀਮੇਟ ਰਾਈਟ ਬਣਾਉਣ ਦਾ ਇੱਕ ਅਧਿਕਾਰ ਉੱਥੇ ਪੈਦਾ ਹੋ ਜਾਣਾ ਸੀ। Dam Safety Act, absolutely erroneous, absolutely uh, total uni, uh, uh, unitarian in, in nature, federal ਹਕੂਕ ਦੇ ਉੱਤੇ ਵੱਡਾ ਡਾਕਾ, ਕੋਈ ਸ਼ੱਕ ਨਹੀਂਗਾ ਸਰ। ਪਰ ਉਹ ਵੀ ਇੱਕੀ ਦਾ ਸਰ, ਚਾਰ ਸਾਲ ਬਾਅਦ ਅਸੀਂ ਕਹਿ ਰਹੇ ਕਿ ਅਸੀਂ ਇਹਦੇ ਖਿਲਾਫ ਮਤਾ ਹੀ ਪਾਸ ਕਰਾਂਗੇ ਨਾ। You cannot undo that act. ਆਪਾਂ ਜਿੰਨਾ ਮਰਜ਼ੀ ਸਾਰੇ ਇਕੱਠੇ ਹੋ ਕੇ ਜ਼ੋਰ ਲਾ ਲਈਏ, ਸੜਕਾਂ ਤੇ ਵੀ ਉਤਰ ਜਾਈਏ, ਦਿੱਲੀ ਵੀ ਚਲੇ ਜਾਈਏ, ਇੱਕ ਲੋਕ ਸਭਾ ਵੱਲੋਂ ਸੈਂਟਰਲ ਐਕਟ ਨੂੰ ਤੁਸੀਂ ਅਨਡੂ ਨਹੀਂ ਨਾ ਕਰ ਸਕਦੇ।
ਖਹਿਰਾ ਸਾਹਿਬ।
ਸਪੀਕਰ ਸਾਹਿਬ, ਧੰਨਵਾਦ ਤੇ ਧੰਨ ਭਾਗ, ਡੇਢ ਸਾਲ ਬਾਅਦ ਮੈਂ ਔਨ ਰਿਕਾਰਡ ਇੱਥੇ ਮਾਈਕ ਤੇ ਬੋਲਣ ਲੱਗਿਆ ਜੀ।
ਜੀ।
ਹਰ ਵਾਰ, ਇੱਕ ਮਿੰਟ ਜੀ, ਹਰ ਵਾਰੀ ਇਹ ਕਿਹਾ ਜਾਂਦਾ ਕਿ ਤੁਸੀਂ ਬਹੁਤ ਬੋਲਦੇ ਜੀ, ਬਹੁਤ ਬੋਲ, it's not a fact.
ਇੱਕ ਮਿੰਟ ਹੋ ਗਿਆ ਆਪਣਾ।
ਸਪੀਕਰ ਸਾਹਿਬ, ਮੈਂ ਇਸ ਰੈਜ਼ੋਲੂਸ਼ਨ ਦੀ ਸਪੋਰਟ ਵਿੱਚ ਖੜਾ ਹੋਇਆ ਜੀ। ਸਾਡੇ ਪੁਰਖਿਆਂ ਨੇ, ਸਾਡੇ ਗੁਰੂ ਸਾਹਿਬਾਨ ਨੇ, ਗੁਰਬਾਣੀ ਚ ਕਥਨ ਹੈ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਡੇ ਗੁਰੂ ਸਾਹਿਬਾਨ ਨੇ ਪਾਣੀ ਤੇ ਧਰਤੀ ਨੂੰ ਮਾਂ ਤੇ ਪਿਓ ਦਾ ਦਰਜਾ ਦਿੱਤਾ ਸਰ। ਇਸ ਕਰਕੇ ਬਹੁਤ ਅਹਿਮ ਮੁੱਦਾ ਜੀ। ਔਰ ਜੋ ਕੁਝ ਟ੍ਰੈਜਰੀ ਬੈਂਚਸ ਵੱਲੋਂ ਪੁਰਾਣਾ ਰਿਕਾਰਡ ਕੱਢ ਕੇ ਬੋਲਿਆ ਗਿਆ, ਉਹ ਇਤਿਹਾਸ ਵਿੱਚ ਦਰਜ ਆ। ਉਹ ਮੇਰੇ ਕਹਿਣ ਨਾਲ ਜਾਂ ਇਧਰੋਂ ਕਿਸੇ ਦੇ ਕਹਿਣ ਨਾਲ ਜਾਂ ਕਿਸੇ ਹੋਰ ਦੇ ਕਹਿਣ ਨਾਲ ਉਹ ਤਬਦੀਲ ਨਹੀਂ ਹੋ ਸਕਦਾ। It is an admitted fact ਕਿ ਪੰਜਾਬ ਦੇ ਨਾਲ ਬਹੁਤ ਗ੍ਰੋਸ ਡਿਸਕ੍ਰਿਮੀਨੇਸ਼ਨ ਹੋਈ ਜੀ, ਔਰ ਅੱਜ ਦੀ ਨਹੀਂ ਹੋ ਰਹੀ, ਜਦ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਚੱਲਦੀ ਆ ਰਹੀ ਹੈ। ਔਰ ਅਗਲੀ ਗੱਲ ਸੁਣੋ, ਅਗਲੀ ਗੱਲ ਸੁਣੋ ਸਪੀਕਰ ਸਾਹਿਬ, ਕਿ ਇਹ ਜਿਹੜੀ ਡਿਸਕ੍ਰਿਮੀਨੇਸ਼ਨ ਹੈ ਨਾ, ਇਹ ਉੱਥੇ ਸਰਕਾਰ ਕੋਈ ਹੋਵੇ, it is a discrimination planned by a deep state of this country.
ਇੰਟਰਰਪਟ ਨਾ ਕੀਤਾ ਜਾਵੇ।
ਜਿਹੜਾ ਵੀ ਉੱਥੇ ਰਾਜ ਕਰੂਗਾ, ਇੱਕ deepstate ਆ, ਉਹ ਇਕੱਲੇ ਪੰਜਾਬ ਨੂੰ ਨਹੀਂ, ਉਹ ਜੰਮੂ ਕਸ਼ਮੀਰ ਨੂੰ, ਜਿਹੜੀਆਂ ਘੱਟ ਗਿਣਤੀ ਦੀਆਂ ਸਟੇਟਸ ਨੇ, ਕੇਰਲਾ, South India and also states of North East including Manipur, ਜੋ ਕੁਝ ਉੱਥੇ ਹੋਇਆ ਹੁਣੇ ਤਾਜ਼ਾ, ਉਹ ਐਕਸ਼ਨ ਸਾਰੇ deepstate ਦੇ ਨੇ।
ਠੀਕ ਹੈ, ਮਗਰਲੀਆਂ ਸਰਕਾਰਾਂ ਕਿਉਂਕਿ ਪੁਰਾਣੀਆਂ ਪਾਰਟੀਆਂ ਸੀ, ਉਹਨਾਂ ਨੇ ਜੋ ਕੁਝ ਕੀਤਾ ਉਹ ਗਲਤ ਸੀਗਾ, ਮੈਂ ਉਹਨੂੰ ਕੋਈ ਜਸਟੀਫਾਈ ਕਰਨ ਨਹੀਂ ਆ ਰਿਹਾ। ਫਰਜ਼ ਕਰੋ ਕਿ ਤੁਹਾਨੂੰ ਵੀ ਮੌਕਾ ਮਿਲ ਜਾਵੇ ਨਾ at the national level, this deep state will keep on operating. ਆ ਤੁਹਾਡੇ ਕੋਲੋਂ ਹੁਣ ਤਾਜ਼ਾ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਚੁਕਵਾਇਆ ਵਾ, ਉਹ deepstate ਦਾ ਹਿੱਸਾ ਵਾ। ਉਹਨਾਂ ਨੇ ਹੁਣੇ ਤਾਜ਼ਾ ਹੋਮ ਮਿਨਿਸਟਰ ਨੇ ਉੱਥੇ ਪਾਰਲੀਮੈਂਟ 'ਚ ਕਿਹਾ ਕਿ ਸਾਡੀ ਸਰਕਾਰ ਨਹੀਂ ਉੱਥੇ ਪੰਜਾਬ 'ਚ, ਲੇਕਿਨ ਅਸੀਂ ਜਿਹੜੇ ਕੋਈ ਗੱਲ ਕਰਦੇ ਨੇ, ਅਸੀਂ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਸਕਦੇ ਹਾਂ। That is the deep state. ਸੋ ਇਸ ਕਰਕੇ ਪਾਣੀ ਬਹੁਤ ਇੰਪੋਰਟੈਂਟ ਹੈ ਸਪੀਕਰ ਸਾਹਿਬ। ਦੁਨੀਆ ਦੇ ਵਿੱਚ ਇਸ ਵਕਤ ਆਪਣੇ ਦੇਸ਼ ਦਾ ਅਠਾਰਾਂ ਪਰਸੈਂਟ ਆਬਾਦੀ ਆ ਸਾਰੇ ਵਿਸ਼ਵ 'ਚ। ਅਠਾਰਾਂ ਪਰਸੈਂਟ ਦੇ ਹਿਸਾਬ ਨਾਲ ਸਾਡੇ ਕੋਲ ਪਾਣੀ ਨਹੀਂਗਾ, ਸਾਡੇ ਦੇਸ਼ ਕੋਲ ਹੀ ਹੈ ਨਹੀਂਗਾ। ਔਰ ਸਾਡੇ ਕੋਲ ਜਿਹੜਾ ਉੱਥੇ ਰਕਬਾ ਵਾ, ਉਹ ਇਸ ਵਕਤ ਕੱਲਾ ਦੋ ਪਰਸੈਂਟ ਲੈਂਡ ਮਾਸ ਹੈ ਵਰਲਡ ਦਾ india ਦੇ ਕੋਲ। ਔਰ ਸਾਡੇ ਕੋਲ ਜਿਹੜਾ ਪੋਰਟੇਬਲ ਫਰੈਸ਼ ਵਾਟਰ ਹੈਗਾ, ਪੀਣ ਵਾਲਾ ਤੇ ਖੇਤੀ ਵਾਲਾ, ਉਹ ਸਿਰਫ ਚਾਰ ਪਰਸੈਂਟ ਹੈ। ਸੋ ਪਾਣੀ ਦੀ ਕਿੱਲਤ ਸਾਰੇ ਦੇਸ਼ ਵਿੱਚ ਪਹਿਲਾਂ ਹੀ ਹੈਗੀ ਆ। ਔਰ ਪੰਜਾਬ ਨੇ- ਦੇ ਨਾਲ ਜੋ ਕੁਝ ਪਹਿਲਾਂ ਤੁਸੀਂ ਗਿਣਾਏ, ਜਿੰਨੇ ਸਮਝੌਤੇ, ਉਹ ਸਾਡਾ ਪਾਣੀ ਖੋਇਆ ਗਿਆ ਅਨਡਾਊਟਡਲੀ। ਤੇ ਸਾਡੇ ਅਸੀਂ ਸਾਡੇ ਕੋਲ ਜਦੋਂ ਹੋਰ ਕੋਈ ਬਦਲ ਨਹੀਂ ਸੀਗਾ, ਅਸੀਂ ਜਿਵੇਂ ਕਿਹਾ ਗਿਆ ਕਿ ਚੌਦਾਂ ਸਾਢੇ ਚੌਦਾਂ ਲੱਖ ਟਿਊਬਵੈੱਲ ਦਾ ਪਾਣੀ ਅਸੀਂ ਨੀਚੋਂ ਕੱਢ ਕੱਢ ਕੇ ਤੇ ਆਪਣੇ ਪਾਣੀ ਦਾ ਜਿਹੜਾ ਗਰਾਊਂਡ ਵਾਟਰ, ਉਹਨੂੰ ਬਹੁਤ ਵੱਡੇ ਪੱਧਰ ਤੇ ਤਬਾਹੀ ਕੀਤੀ ਹੈ। ਪਾਣੀ ਜਿਵੇਂ Article two sixty-two of the Constitution, water is categorically a state subject. ਇਹ ਕੋਈ ਕਹਿਣ ਪੁੱਛਣ ਦੀ ਲੋੜ ਨਹੀਂ ਸੀਗੀ। ਲੇਕਿਨ ਉਸ ਆਰਟੀਕਲ ਦੋ ਸੌ ਬਾਸਠ ਨੂੰ ਕਨਸਟੀਟਿਊਸ਼ਨ ਓਵਰਰਾਈਡ ਕਰਕੇ ਜਿਹੜੀਆਂ ਕਲੌਜ਼ਸ ਰੀਆਰਗੇਨਾਈਜੇਸ਼ਨ ਐਕਟ ਦੀਆਂ ਉਣਹੱਤਰ, ਅਠਾਸੀ, ਅ, ਅਠੱਤਰ, ਉਣਹੱਤਰ, ਅੱਸੀ, ਉਹ ਉਹਨੂੰ ਓਵਰਰਾਈਡ ਕਰਕੇ ਇਕੱਲੇ ਪੰਜਾਬ ਦੇ ਵਾਸਤੇ ਉਹ ਵਰਤੀਆਂ ਗਈਆਂ। ਇਹ ਤੱਥ ਨੇ ਜੀ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਜੋ ਕੁਝ ਤੁਸੀਂ ਹੁਣ ਕਰ ਰਹੇ ਹੋ ਨਾ, ਇਹ ਦੇਰ ਆਏ ਦਰੁਸਤ ਹੈ, ਕਿਉਂਕਿ ਤੇਈ ਫੈਬਰੂਅਰੀ ਦੋ ਹਜ਼ਾਰ ਬਾਈ ਨੂੰ, ਆ ਹੁਣੇ ਤਿੰਨ ਸਾਲ ਪਹਿਲਾਂ, ਯੂਨੀਅਨ ਪਾਵਰ ਮਿਨਿਸਟਰੀ ਨੇ ਇੱਕ ਯੂਨੀਲੈਟਰਲ ਡਿਸੀਜਨ ਕਰਕੇ ਜਿਹੜਾ ਹੈ ਨਾ ਆਪਣਾ ਬੀਬੀਐਮਬੀ ਦੇ ਰੂਲਸ ਉੱਨੀ ਸੌ ਚੁਹੱਤਰ, ਉਹਨੂੰ ਅਮੈਂਡ ਕਰਕੇ ਆਪਣਾ ਇੱਕ ਪਰਮਨੈਂਟ ਮੈਂਬਰ ਪਾਵਰ ਦਾ ਡਿਸਪਲੇਸ ਕਰਤਾ, ਹਟਾਤਾ ਸੀਗਾ। ਠੀਕ ਹੈ, ਤੁਸੀਂ ਕੁਝ ਕਿਹਾ ਇਰੀਗੇਸ਼ਨ ਮਿਨਿਸਟਰ ਨੇ ਕਿ ਚਿੱਠੀਆਂ ਲਿਖੀਆਂ। ਚਿੱਠੀਆਂ ਲਿਖੀਆਂ ਨੇ ਕਾਫੀ ਨਹੀਂ ਸੀ ਸਰ। ਤਿੰਨ ਸਾਲ ਤੋਂ ਅਗਰ ਇਸ ਮਸਲੇ ਨੂੰ ਅਸੀਂ ਹਾਈ ਕੋਰਟ ਲੈ ਜਾਂਦੇ, ਅਗਰ ਇਸ ਹਾਈ ਕੋਰਟ ਨਾ ਮੰਨਦਾ, ਅਸੀਂ ਇਸੇ ਨੂੰ ਚੈਲੰਜ ਕਰਕੇ ਸੁਪਰੀਮ ਕੋਰਟ ਲੈ ਜਾਂਦੇ, ਤਾਂ ਸਾਡਾ ਲੀਗਲ ਲੈਜਿਟੀਮੇਟ ਰਾਈਟ ਬਣਾਉਣ ਦਾ ਇੱਕ ਅਧਿਕਾਰ ਉੱਥੇ ਪੈਦਾ ਹੋ ਜਾਣਾ ਸੀ। Dam Safety Act absolutely erroneous, absolutely total unitarian in nature, federal ਹਕੂਕ ਦੇ ਉੱਤੇ ਵੱਡਾ ਡਾਕਾ, ਕੋਈ ਸ਼ੱਕ ਨਹੀਂਗਾ ਸਰ। ਪਰ ਉਹ ਵੀ ਇੱਕੀ ਦਾ ਸਰ। ਚਾਰ ਸਾਲ ਬਾਅਦ ਅਸੀਂ ਕਹਿ ਰਹੇ ਕਿ ਅਸੀਂ ਇਹਦੇ ਖਿਲਾਫ ਮਤਾ ਹੀ ਪਾਸ ਕਰਾਂਗੇ ਨਾ। You cannot undo that act. ਆਪਾਂ ਜਿੰਨਾ ਮਰਜ਼ੀ ਸਾਰੇ ਇਕੱਠੇ ਹੋ ਕੇ ਜ਼ੋਰ ਲਾ ਲਈਏ, ਸੜਕਾਂ ਤੇ ਵੀ ਉਤਰ ਜਾਈਏ, ਦਿੱਲੀ ਵੀ ਚਲੇ ਜਾਈਏ, ਇੱਕ ਲੋਕ ਸਭਾ ਵੱਲੋਂ ਸੈਂਟਰਲ ਐਕਟ ਨੂੰ ਤੁਸੀਂ ਅਨਡੂ ਨਹੀਂ ਨਾ ਕਰ ਸਕਦੇ। ਠੀਕ ਹੈ, ਅੱਛਾ ਸਵਾਗਤ ਸਪੀਕਰ ਸਾਹਿਬ।
ਇੱਕ ਮਿੰਟ ਰਹਿ ਗਿਆ ਖਹਿਰਾ ਸਾਹਿਬ, ਇੱਕ ਮਿੰਟ ਰਹਿ ਗਿਆ।
ਸਾਡੇ ਕੋਲ ਨਾ ਤੇ, ਅ, ਸਾਰੀ ਪਾਰਟੀ ਦਾ ਟਾਈਮ ਆ, ਉਹਦੇ ਚ ਪਲੀਜ਼ ਥੋੜਾ ਟਾਈਮ, ਮੈਂ ਕੋਈ ਗਲਤ ਗੱਲ ਕਰ ਰਿਹਾ ਤਾਂ ਦੱਸ ਦਿਓ।
ਨਹੀਂ, ਟਾਈਮ ਦੇ ਮੈਂ ਤੁਹਾਨੂੰ ਪਹਿਲਾਂ ਕਿਹਾ।
ਸਾਡੇ ਕੋਲ ਡੈਮ ਸੇਫਟੀ ਐਕਟ ਦਾ ਜਿਹੜਾ ਹੈ ਨਾ, ਉਹ ਗਲਤ ਆ। ਪਰ ਤੁਸੀਂ ਇਹ ਦੱਸੋ ਕਿ ਇੱਕੀ ਤੋਂ ਬਾਅਦ ਚਾਰ ਸਾਲ ਬਾਅਦ ਆਪਾਂ ਕੀ ਕੀਤਾ ਉੱਥੇ ਜੀ? ਕੀ ਅਸੀਂ ਹਾਈ ਕੋਰਟ ਮੂਵ ਕੀਤਾ ਜੀ? ਕੀ ਅਸੀਂ ਇੱਕ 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 ਮਿੰਟ ਜੀ, don't please don't disturb ਜੀ।
ਆਪਾਂ ਟਾਈਮ ਕਿਉਂ ਆਪਾਂ ਨੂੰ?
ਅਹ, ਅਹ, ਕੀ ਅਸੀਂ ਹਾਈ ਕੋਰਟ ਮੂਵ ਕੀਤਾ? ਕੀ ਅਸੀਂ ਸੁਪਰੀਮ ਕੋਰਟ ਮੂਵ ਕੀਤਾ? ਨਹੀਂ ਕੀਤਾ ਜੀ। ਅਸੀਂ ਅੱਜ ਬੈਠੇ ਹਾਂ, ਚਲੋ ਅੱਛਾ, ਅੱਛੀ ਕੋਸ਼ਿਸ਼ ਹੈ, ਮੈਂ ਕਹਿ ਰਿਹਾ ਦੇਰ ਆਏ ਦੁਰਸਤ ਆਏ ਜੀ। ਆਪਣੇ ਮਿਨਿਸਟਰਸ ਤੁਹਾਡੇ ਹੁਣੇ ਰੀਸੈਂਟਲੀ, ਸਪੀਕਰ ਸਾਹਿਬ, speaker ਸਾਹਿਬ, ਇਹ ਗਏ Jaipur.
Thank you, thank you Sardar Gurjeet.